ਸਿੱਖ ਇਤਿਹਾਸ ਦੇ ਵਿੱਚ ਪੰਜਾਬ ਦੀ ਗੁਰੂਆਂ ਪੀਰਾਂ ਦੀ ਪਵਿੱਤਰ ਧਰਤੀ ਮੰਨੀ ਜਾਂਦੀ ਦੇ ਉੱਪਰ ਜਿਹੜੇ ਜੋੜ ਮੇਲੇ ਲੱਗਦੇ ਨੇ ਵੱਖੋ ਵੱਖ ਇਤਿਹਾਸ ਸਥਾਨਾਂ ਤੇ, ਉਸ ਵਿੱਚ ਜੋ ਡੇਰਾ ਬਾਬਾ ਨਾਨਕ ਦਾ ਜੋੜ ਮੇਲਾ ਚੋਲਾ ਸਾਹਿਬ ਦਾ, ਉਹ ਆਪਣੀ ਵਿਸ਼ੇਸ਼ ਮਹੱਤਤਾ ਰੱਖਦਾ। ਤੇ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਜੋ ਡੇਰਾ ਬਾਬਾ ਨਾਨਕ ਦਾ ਜੋੜ ਮੇਲਾ, ਉਸ ਨੂੰ ਲੈ ਕੇ ਜਿਵੇਂ ਸੰਗ ਵੱਖੋ ਵੱਖ ਦਿਸ਼ਾਵਾਂ ਤੋਂ ਡੇਰਾ ਬਾਬਾ ਨਾਨਕ ਦੀ ਧਰਤੀ ਦੇ ਉੱਤੇ ਵਹੀਰਾਂ ਘੱਤ ਕੇ ਜਿਹੜਾ, ਜੇਕਰ ਗੱਲ ਕੀਤੀ ਜਾਵੇ ਜ਼ਿਲ੍ਹਾ ਹੁਸ਼ਿਆਰਪੁਰ ਦੀ, ਤੇ ਜ਼ਿਲ੍ਹਾ ਹੁਸ਼ਿਆਰਪੁਰ ਦੇ ਪਿੰਡ ਚੰਡੀਦਾਸ ਤੋਂ ਬਾਬਾ ਮਹਿੰਗਾ ਸਿੰਘ ਜੀ, ਉਹਨਾਂ ਦੀ ਅਗਵਾਈ ਦੇ ਵਿੱਚ ਜੋ ਸੰਗ ਇੱਥੋਂ ਰਵਾਨਾ ਹੁੰਦਾ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਦੋ ਮਾਰਚ ਨੂੰ ਵੱਡੀ ਤਾਦਾਦ ਦੇ ਵਿੱਚ ਜੋ ਜੈਕਾਰਿਆਂ ਦੀ ਗੂੰਜ ਦੇ ਵਿੱਚ, ਜਿਵੇਂ ਤੁਸੀਂ ਹਰ ਸਾਲ ਹੀ ਦੇਖਦੇ ਹੋ ਕਿ mukerian gurdaspur ਮੁੱਖ ਮਾਰਗ ਡੇਰਾ ਬਾਬਾ ਨਾਨਕ ਤੱਕ ਕੇਸਰੀ ਝੰਡਿਆਂ ਦੇ ਰੰਗ ਦੇ ਵਿੱਚ ਜਿਹੜਾ ਰੰਗਿਆ ਜਾਂਦਾ, ਚਾਰ ਸਫੇਰੇ ਜਿਹੜੀਆਂ ਸੰਗਤਾਂ ਨੇ ਧੰਨ ਗੁਰੂ ਨਾਨਕ ਪਾਤਸ਼ਾਹ ਦੇ ਰੰਗ ਦੇ ਵਿੱਚ ਰੰਗੀਆਂ ਹੁੰਦੀਆਂ ਨੇ। ਤੇ ਇਸ ਵਾਰ ਵੀ ਚੰਡੀਦਾਸ ਜਿੱਥੇ ਬਾਬਾ ਜੀ ਦੇ ਦਰਸ਼ਨ ਕਰਨੇ ਆ, ਬਾਬਾ ਮਹਿੰਗਾ ਸਿੰਘ ਜੀ, ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਜ਼ਿਲ੍ਹਾ gurdaspur ਦੇ ਜਿਵੇਂ ਇਸ ਵੇਲੇ ਰਾਜਨੀਤੀ ਦੇ ਵਿੱਚ ਧਰੂ ਤਾਰੇ ਵਾਂਗੂ ਖਾਸ ਕਰਕੇ ਦੀਨਾਨਗਰ ਹਲਕੇ ਦੇ ਵਿੱਚ ਚਮਕ ਰਹੇ ਨੇ ਬਲਜੀਤ ਸਿੰਘ ਖਾਲਸਾ ਜੀ। ਮਾਣ ਹਾਸਲ ਹੋਇਆ ਪਾਰਟੀ ਵੱਲੋਂ, ਜਿਵੇਂ ਪਿੰਡ ਦੀ ਸਰਪੰਚੀ ਹਾਲ ਹੀ 'ਚ ਹਾਸਲ ਕਰਨ ਤੋਂ ਬਾਅਦ ਜੋ ਚੇਅਰਮੈਨੀ ਦਾ ਜੋ ਮਾਣ ਹੈ, ਜਿਵੇਂ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਤੁਹਾਨੂੰ ਦੱਸ ਦਈਏ ਕਿ ਸਮੁੱਚੇ ਪੰਜਾਬ ਦੇ ਵਿੱਚ ਅਠਾਸੀ ਹਲਕਿਆਂ ਦੇ ਵਿੱਚ ਮਾਰਕੀਟ ਕਮੇਟੀ ਦੇ ਚੇਅਰਮੈਨ ਜੋ ਬਣਾਏ ਗਏ ਨੇ, ਉਸ ਸੂਚੀ ਦੇ ਵਿੱਚ ਮੁੱਖ ਤੌਰ ਤੇ ਬਲਜੀਤ ਸਿੰਘ ਖਾਲਸਾ ਜੋ ਨੇ ਉਹ ਦੀਨਾਨਗਰ ਹਲ ਹਲਕੇ ਤੋਂ ਚੇਅਰਮੈਨ ਬਣੇ ਨੇ ਮਾਰਕੀਟ ਕਮੇਟੀ ਦੇ। ਸੋ ਬਾਬਾ ਜੀ ਦਾ ਆਸ਼ੀਰਵਾਦ ਲੈਣ ਪੁੱਜੇ ਨੇ, ਬਾਬਾ ਜੀ ਵੱਲੋਂ ਸਿਰ ਪਾਉ ਦੇ ਕੇ ਜਿਹੜਾ ਸਨਮਾਨ ਕੀਤਾ ਗਿਆ। ਸੋ ਬਾਬਾ ਜੀ ਦੇ ਦਰਸ਼ਨ ਕਰਨ ਪਹੁੰਚੇ ਅਸੀਂ ਵੀ ਆਪਣੇ ਨਿਰਲੇਪ ਟੀਵੀ ਵੱਲੋਂ। ਸੋ ਰਸਨਾ ਦੀ ਪਵਿੱਤਰਤਾ ਲਈ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾ ਲਈਏ। ਬੁਲਾਓ ਬਾਬਾ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਬਲਜੀਤ ਸਿੰਘ ਖਾਲਸਾ ਜਿਵੇਂ ਅੱਜ ਤੁਹਾਡੇ ਕੋਲ ਆਸ਼ੀਰਵਾਦ ਲੈਣ ਪਹੁੰਚੇ ਨੇ ਤੇ ਸਬੱਬ ਬਣਿਆ ਇਹਨਾਂ ਦੇ ਨਾਲ ਆਉਣ ਦਾ ਇੱਥੇ, ਤੇ ਤੁਸੀਂ ਦੱਸ ਦਿਓ ਕਿ ਦੋ ਤਰੀਕ ਦਾ ਹਰ ਸਾਲ ਦੀ ਤਰ੍ਹਾਂ ਜਿਹੜਾ ਸੰਘ ਦੀਆਂ ਤਿਆਰੀਆਂ ਨੇ, ਕਿਵੇਂ ਦੀਆਂ ਤਿਆਰੀਆਂ ਨੇ?
ਭਈ ਜਿੱਥੇ ਇੱਕ ਇੱਕ ਕਦਮ ਵੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਪਿਆ ਉੱਥੇ ਦੀ ਮਹਿਮਾ ਜਿਹੜੀ ਹੈ ਬਹੁਤ ਅਪਰਪਾਰ ਹੈ।
ਜੀ, ਜੀ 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 ਜੀ।
ਤਾਂ ਇੱਥੇ ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਸਤਾਰਾਂ ਸਾਲ ਹਲ ਵਾਹੀ ਕੀਤੀ, ਕਿਰਤ ਕੀਤੀ ਡੇਰਾ ਬਾਬਾ ਨਾਨਕ।
ਜੀ ਜੀ ਜੀ, ਡੇਰਾ ਬਾਬਾ ਨਾਨਕ,
ਤੇ ਉਹਨੇ ਸਾਨੂੰ ਸਮਝਾਇਆ ਕਿ ਸਾਡਾ ਕਿਰਤ ਕਰਨਾ ਫਰਜ਼ ਬਣਦਾ।
ਜੀ ਹਾਂ, ਨਾਮ ਜਪੋ, ਕਿਰਤ ਕਰੋ ਤੇ ਵੰਡ ਛਕੋ।
ਨਾਮ ਜਪੋ, ਕਿਰਤ ਕਰੋ ਤੇ ਵੰਡ ਛਕੋ।
ਜੀ ਜੀ ਜੀ।
ਤੇ ਇੱਥੇ ਨਾ ਕੋਈ ਸਰੋਵਰ, ਨਾ ਕੋਈ ਸਰਾਂ, ਨਾ ਕੋਈ ਕਿਸੇ ਗੱਲ ਦੀ ਸੰਗਤ ਲਈ ਸਹੂਲਤ।
ਜੀ। ਜੀ।
ਤੇ ਇਹ ਇਹ ਹੋਣਾ ਚਾਹੀਦਾ।
ਇਹ ਡੇਰਾ ਬਾਬਾ ਨਾਨਕ ਦੀ ਗੱਲ ਕਰਦੇ ਹੋ ਜੀ?
ਡੇਰਾ ਬਾਬਾ ਨਾਨਕ ਸਾਹਿਬ ਦੀ।
ਜੀ ਜੀ ਜੀ।
ਤੇ ਫੇਰ
ਸੰਗਤਾਂ ਵਾਸਤੇ ਜੇਕਰ ਗੱਲ ਕੀਤੀ ਜਾਵੇ, ਜਿਵੇਂ ਰਸਤੇ ਦੇ ਵਿੱਚ ਵੀ ਮੌਸਮ ਦੀ ਖਰਾਬੀ ਹੋ ਜਾਂਦੀ ਆ, ਕੋਈ ਨਾ ਕੋਈ ਜਿਹੜੀ ਜ਼ਮੀਨਾਂ ਖਰੀਦ ਕੇ ਇਮਾਰਤਾਂ ਵੀ ਬਣਨੀਆਂ ਚਾਹੀਦੀਆਂ ਨੇ।
ਹਾਂ। ਹਾਂਜੀ ਹਾਂਜੀ ਭਈ ਇੱਥੇ ਸਭ ਕੁਝ ਇਹ ਲੋੜਾਂ ਪੂਰੀਆਂ ਹੋਣੀਆਂ ਚਾਹੀਦੀਆਂ ਸੰਗਤ ਦੇ ਭਲੇ ਲਈ।
ਜੀ ਜੀ ਜੀ। ਜੀ ਜੀ ਜੀ।
ਤੇ ਉਹ ਇਲਾਕੇ ਦੇ ਭਾਈ ਬੂਟਾ ਸਿੰਘ ਜੀ ਕਾਦੀਆਂ ਦਾ, ਸ਼ਾਹਪੁਰ ਕਾਦੀਆਂ ਦਾ ਸੀ।
ਹਾਂਜੀ। ਜੀ।
ਇੱਕ ਭਾਈ ਜਗੀਰ ਸਿੰਘ, ਅਸੀਂ ਹਫ਼ਤਾ ਕੁ ਹੋਇਆ ਉਹਨਾਂ ਨੂੰ ਮਿਲ ਕੇ ਆਏ ਆ, ਹਰੂਏਵਾਲ ਦੇ ਸੀ।
ਜੀ। ਜੀ।
ਤੇ ਉਹ ਉਹ ਵਿੱਚ ਬੈਠੇ ਤਾਂ ਉਹਨਾਂ ਨੇ ਸਾਡੇ ਬਚਨ ਸੁਣ ਕੇ ਨਾ ਇਲਾਕੇ ਦੀ ਸੰਗਤ ਨੂੰ ਇਕੱਤਰ ਕਰਕੇ ਖਡੂਰ ਸਾਹਿਬ ਵਾਲੇ ਬਾਬਿਆਂ ਦੇ ਕੋਲ ਗਏ ਤੇ ਸਾਡੇ ਬਚਨ ਨੂੰ ਨਹੀਂ ਦੁਹਰਾਏ ਉੱਥੇ, ਭਈ ਉਹਨਾਂ ਨੇ ਇਹ ਬਚਨ ਕੀਤੇ ਆ, ਤੁਸੀਂ ਆਵੋ ਤੇ ਉੱਥੇ ਸੇਵਾ ਚਲਾਵੋ, ਜਿਹਦੇ ਨਾਲ ਸਰਾਂ ਗੁਰਦੁਆਰਾ ਸਾਹਿਬ ਦੇ ਨਵੇਂ ਸਰੂਪ ਸੋਹਣੇ ਬਣਾਓ ਤੇ ਸਰਾਂ ਜਿਹੜੀ ਆ ਉਹ ਵੱਡੇ ਰੂਪ 'ਚ ਬਣਾਓ।
ਜੀ। ਜੀ ਜੀ ਜੀ। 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 ਹਾਂ ਜੀ ਬਾਬਾ ਜੀ, ਇਹ ਤਾਂ ਡੇਰਾ ਬਾਬਾ ਨਾਨਕ ਦੀਆਂ ਜਿਹੜੀਆਂ ਲੋੜਾਂ ਨੇ ਸੰਗਤਾਂ ਵਾਸਤੇ, ਇਮਾਰਤ ਦੀ ਗੱਲ ਕੀਤੀ ਆ, ਸਰੋਵਰ ਦੀ ਗੱਲ ਕੀਤੀ ਆ।
ਹਾਂਜੀ।
ਸਰੋਵਰ ਤੇ ਸ਼ਾਇਦ ਦਰਬਾਰ ਸਾਹਿਬ ਦੇ ਨੇੜੇ ਹੈ ਵੀ ਆ, ਚਲੋ ਉਹਦਾ ਜਿਹੜਾ ਆਕਾਰ ਆ ਉਹ ਵੱਡਾ ਹੋ ਸਕਦਾ, ਉਹਦੀ ਰੂਪਰੇਖਾ।
ਬਣ ਗਿਆ ਹੁਣ।
ਉਹ
ਅਗਲੀ ਗੱਲ ਬਾਬਾ ਜੀ ਅਸੀਂ ਕਰੀਏ ਕਿ ਜਿਹੜਾ ਤੁਹਾਡਾ ਪ੍ਰੋਗਰਾਮ ਹੈਗਾ ਦੋ ਤਰੀਕ ਦਾ, ਉਹਦੀ ਜਾਣਕਾਰੀ ਸੰਗਤਾਂ ਤੱਕ ਤੁਹਾਡੇ ਮੂੰਹੋਂ ਸੁਣਨਾ ਚਾਹੁੰਦੇ ਹਾਂ।
ਹਾਂਜੀ, ਉਹ ਦੋ ਤਰੀਕ ਦਾ ਜੀ ਇਹ ਪ੍ਰੋਗਰਾਮ ਹੈ ਵੀ ਇਲਾਕੇ ਦੀਆਂ ਸੰਗਤਾਂ ਇੱਥੋਂ ਇਕੱਠੇ ਹੋ ਕੇ ਤੁਰਦੀਆਂ ਨੇ ਤੇ ਬਹੁਤ ਸ਼ਬਦ ਕੀਰਤਨ, ਜਿੱਥੇ ਗੁਰਬਾਣੀ ਦਾ ਪ੍ਰਭਾਵ ਚੱਲੇ ਉੱਥੇ ਗੁਰੂ ਕੀ ਮਹਿਮਾ ਜਿਹੜੀ ਆ ਉਹਦੇ 'ਚ ਬਹੁਤ ਵੱਡਾ ਵਾਧਾ ਹੁੰਦਾ।
ਜੀ। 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 ਗੁਰੂ ਕਾ ਹਸ ਜਸ ਗਾਉਂਦੀਆਂ ਜਾਂਦੀਆਂ। ਜੀ ਜੀ ਜੀ।
ਤੇ ਇਹ ਇਲਾਕੇ ਦੀਆਂ ਸੰਗਤਾਂ ਇੱਥੇ ਆਉਂਦੀਆਂ ਸੀ ਤੇ ਅਸੀਂ ਅਰਦਾਸਾਂ ਕਰੀ ਜਾਣੀਆਂ, ਉਹਨਾਂ ਨੇ ਮਾਇਆ ਝੋਲੇ 'ਚ ਪਾਈ ਜਾਣੀ।
ਜੀ ਜੀ। ਜੀ। ਠੀਕ ਹੈ ਜੀ।
ਅਠੱਤੀ ਚਾਲੀ ਲੱਖ ਰੁਪਈਆ
ਜੀ।
ਸੰਗਤ ਦਾ ਸਾਡੇ ਕੋਲ ਪਹੁੰਚ ਜਾਣਾ।
ਹਾਂਜੀ।
ਅਸੀਂ ਉਹ ਜਿਹੜੀ ਸੇਵਾ ਲਵਾਈ ਸੀ ਖਡੂਰ ਸਾਹਿਬ ਵਾਲੇ ਸੰਤਾਂ ਦੀ, ਤੇ ਉਹ ਉਹਨਾਂ ਦੇ ਹਵਾਲੇ ਸਾਰਾ ਹੀ ਕਰਨਾ।
ਹਾਂਜੀ ਹਾਂਜੀ। ਠੀਕ ਹੈ ਜੀ। ਡੇਰਾ ਬਾਬਾ ਨਾਨਕ, ਡੇਰਾ ਬਾਬਾ ਨਾਨਕ ਪ੍ਰਬੰਧਕ ਕਮੇਟੀ ਲਈ ਜਾਂ ਖਡੂਰ ਸਾਹਿਬ ਵਾਲੇ ਜਿਹੜੇ?
ਪੈਸਾ ਪੈਸਾ ਨਹੀਂ ਜੀ, ਪ੍ਰਬੰਧਕ ਕਮੇਟੀਆਂ ਦਾ ਕਰਦੀਆਂ ਕੁਛ ਨਹੀਂ,
ਖਡੂਰ ਸਾਹਿਬ ਵਾਲੇ ਸੰਤਾਂ ਨੂੰ
ਅੱਛਾ ਜੀ।
ਉਹਨਾਂ ਦੀਆਂ ਤਾਂ ਆਪਣੀਆਂ ਤਨਖਾਹਾਂ ਹੀ ਨਹੀਂ ਪੂਰੀਆਂ ਹੁੰਦੀਆਂ।
ਅੱਛਾ ਜੀ।
ਅਸੀਂ ਉਹ ਸਿਰਫ ਉਹ ਜਿਹੜਾ ਰੁਪਈਆ ਨਾ, ਇਹ ਸੰਤਾਂ ਦੀ ਜਿਨ੍ਹਾਂ ਦੀ ਸੇਵਾ ਲਵਾਈ ਇਲਾਕੇ ਨੇ, ਜਿਹੜੇ ਉਹ ਸਾਡੇ ਬਚਨ ਜਿਨ੍ਹਾਂ ਨੇ ਸੁਣੇ, ਉਹ ਇਹਨਾਂ ਖਡੂਰ ਸਾਹਿਬ ਵਾਲੇ ਸੰਤ
ਜੀ ਜੀ ਜੀ। ਖਡੂਰ ਸਾਹਿਬ ਵਾਲੇ ਬਾਬਾ ਜੀ ਜਿਹੜੇ ਨੇ,
ਉਸੇ
ਸੇਵਾ ਸਿੰਘ,
ਬਾਬਾ ਸੇਵਾ ਸਿੰਘ ਜੀ ਦੀ ਗੱਲ ਕਰਦੇ ਹੋ?
ਸੇਵਾ ਉਹਨਾਂ ਕੋਲ,
ਹਾਂਜੀ,
ਹਾਂਜੀ ਹਾਂਜੀ।
ਹਾਂ, ਉਹਨਾਂ ਕੋਲ ਸੇਵਾ
ਉਹਨਾਂ ਵੱਲੋਂ ਵੱਖੋ ਵੱਖ ਸਥਾਨਾਂ ਤੇ ਸੇਵਾ ਵੀ ਚੱਲ ਰਹੀ ਹੈ।
ਸੇਵਾ ਚੱਲਦੀ ਹੈ, ਉਹ ਬਹੁਤ ਚੰਗੇ ਹੈ।
ਜੀ ਜੀ ਜੀ। ਕਹਿਣ ਦਾ ਭਾਵ ਆ ਜਿੰਨੀ ਵੀ ਅਗਰਾਈ ਹੁੰਦੀ ਆ ਅਰਦਾਸਾਂ ਦੀ, ਤਿਲ ਤਿਲ ਫੁੱਲ, ਇਹ ਸਾਰਾ ਉੱਥੇ ਜਿਹੜਾ ਚੜਾ ਚੜਾ ਦਿੱਤਾ
ਉਹ ਪੈਸੇ ਉਹ ਪੈਸਾ ਉਹਨਾਂ ਦੇ ਕੋਲ,
ਖਡੂਰ ਸਾਹਿਬ ਵਾਲੇ ਸੰਤਾਂ ਨੂੰ।
ਜਾਂਦਾ।
ਹਾਂਜੀ, ਉੱਥੇ ਚੜ੍ਹਾ ਦਿੱਤਾ ਜਾਂਦਾ। ਤੇ ਸੰਗਤਾਂ ਦੀਆਂ ਜਿਹੜੀਆਂ ਅਰਦਾਸਾਂ,
ਠੀਕ ਹੈ ਜੀ। ਤੁਹਾਡੇ ਕਹਿਣ ਦਾ ਮਤਲਬ ਕਿ ਪੈਂਤੀ ਤੋਂ ਚਾਲੀ ਲੱਖ ਦਾ ਇਹ ਬਜਟ ਬਣ ਜਾਂਦਾ।
ਹਾਂਜੀ, ਅਠੱਤੀ ਚਾਲੀ ਲੱਖ ਨਾ ਇਹ ਹੋ ਜਾਂਦਾ।
ਹਾਂਜੀ। ਠੀਕ ਹੈ ਜੀ, ਠੀਕ ਹੈ।
ਵੀ ਆਹ ਜਿਹੜੇ ਬੰਦੇ ਆ ਨਾ ਸਾਡੇ ਵਿੱਚ ਲੋਭੀ ਹੁੰਦੇ ਆ, ਉਹ ਲੋਭੀ ਬੰਦਿਆਂ ਨੇ ਸਾਨੂੰ ਤੰਗ ਬੜੇ ਕੀਤਾ, ਹੁਣ ਫੇਰ ਤੰਗ ਕਰੀ ਜਾਂਦੇ ਆ।
ਹਾਂਜੀ ਹਾਂਜੀ। ਹਾਂਜੀ। ਠੀਕ ਹੈ ਜੀ।
ਕਹਿੰਦੇ ਵੀ ਇਹ ਜਿਹੜੀ ਮਾਇਆ ਹੈ ਜੀ ਪਿੱਛੇ ਲਿਆਉਣੀ।
ਹਾਂਜੀ।
ਅਸੀਂ ਕਿਹਾ ਅਸੀਂ ਤਾਂ ਇਹਦਾ ਜ਼ਹਿਰ ਆ, ਆਪਣੇ ਬੱਚਿਆਂ ਨੂੰ ਕਿਉਂ ਖਿਲਾਈਏ ਪਿੱਛੇ ਲਿਆ ਕੇ?
ਜੀ ਜੀ।
ਸਾਡੇ ਘਰਾਂ ਦੇ ਵਿੱਚ ਜੋ ਅਸੀਂ ਕੰਮ ਕਿਰਤ ਕਰਦੇ ਹਾਂ, ਉਹਦੇ ਵਿੱਚ ਹੀ ਵਾਧਾ ਹੋਵੇ।
ਜੀ ਜੀ ਜੀ। ਵਾਧਾ ਹੋਵੇ, ਠੀਕ ਹੈ।
ਠੀਕ ਹੈ ਨਾ?
ਨਾਲੇ ਨਾਲੇ ਸੰਗਤਾਂ ਦੀ ਜਿਹੜਾ ਤਿਲ ਫੁੱਲ ਦਿੱਤਾ ਭੇਟਾਵਾਂ ਨੇ, ਉਹ ਥਾਂ ਪੈ ਜਾਂਦੀਆਂ ਨੇ,
ਹਾਂਜੀ, ਤਾਂ ਇਹ ਉਹ ਸਫਲ ਹੋ ਜਾਂਦੀਆਂ ਤੇ ਇਹ ਅਸੀਂ ਕੰਮ ਨਹੀਂ ਕਰਨਾ ਤੇ ਤੁਸੀਂ ਜੋ ਮਰਜ਼ੀ ਕਰੋ।
ਸਫਲ ਹੋ ਜਾਂਦੀਆਂ ਨੇ। ਠੀਕ ਠੀਕ ਹੈ ਜੀ। ਹੁਣ ਬਾਬਾ ਜੀ ਦੋ ਤਰੀਕ ਦੀਆਂ ਪੂਰੀਆਂ ਤਿਆਰੀਆਂ ਜਿਹੜੀਆਂ ਕਰ ਲਈਆਂ ਗਈਆਂ ਨੇ, ਸੰਗਤਾਂ 'ਚ ਪੂਰਾ ਉਤਸ਼ਾਹ ਨਜ਼ਰ ਆ ਰਿਹਾ ਜੀ।
ਤਿਆਰੀਆਂ ਫੁੱਲ, ਹਾਂਜੀ, ਉਤਸ਼ਾਹ ਪੂਰਾ ਨਜ਼ਰ ਆ ਸੰਗਤਾਂ ਦਾ, ਕਿੰਨੇ ਦਿਨ ਹੋ ਗਏ ਪਹਿਲੇ।
ਹਾਂ, ਨਹੀਂ ਦੇਖ ਰਹੇ ਦੇਖ ਰਹੇ ਆ ਸੰਗਤਾਂ ਪਿੱਛੇ।
ਹਾਂਜੀ,
ਸਹਿਯੋਗੀ ਕੈਮਰਾਮੈਨ ਨੂੰ ਕਹਾਂਗਾ ਕਿ ਕੈਮਰਾ ਘੁਮਾ ਕੇ ਦਿਖਾਇਆ ਜਾਵੇ। ਮੇਰੀਆਂ ਬੀਬੀਆਂ, ਭੈਣਾਂ, ਮਾਤਾਵਾਂ ਜਿਹੜੀਆਂ ਨੇ ਲੋਹ ਲੰਗਰ ਇੱਥੇ ਵੀ ਚੰਡੀਦਾਸ ਦੇ ਵਿੱਚ ਵੀ ਅਸੀਂ ਜਿਹੜਾ ਗੁਰਦੁਆਰਾ ਸਾਹਿਬ ਆ ਪਿੰਡ ਪੱਧਰ ਤੇ ਸਿੰਘ ਸਭਾ ਗੁਰਦੁਆਰਾ, ਬਾਬਾ ਜੀ ਨੇ ਦੱਸਿਆ ਕਿ ਕਿਵੇਂ ਇੱਕ ਸਾਈਡ ਦੇ ਉੱਤੇ ਬੜੀ ਸਰਧਾ ਭਾਵਨਾ ਦੇ ਨਾਲ ਜਿਹੜੇ ਭਾਂਡੇ ਮਾਂਜਣ ਦੀ ਜਿਹੜੀ ਸੇਵਾ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਕਹਿੰਦੇ ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਵੇ। ਕਹਿੰਦੇ ਗੁਰੂ ਘਰ ਦੇ ਜਿੰਨੇ ਭਾਂਡੇ ਜਿਹੜੇ ਨੇ ਉਹ ਮਾਂਜੇ ਜਾਣ, ਉਹਦੀ ਸਫਾਈ ਕੀਤੀ ਜਾਵੇ ਤੇ ਜੰਮਨ ਜਨਮਾਂ ਜਨਮਾਂਤਰਾਂ ਦੀ ਜਿਹੜੀ ਮੈਲ ਆ ਮਨ ਦੀ ਉਹ ਉਤਰ ਜਾਂਦੀ ਹੈ। ਸਰਧਾ ਭਾਵਨਾ ਨਾਲ ਬੀਬੀਆਂ ਭੈਣਾਂ ਜਿਹੜੀਆਂ ਨੇ ਉਹ ਸੇਵਾ ਕਰ ਰਹੀਆਂ ਨੇ। ਇੱਧਰ ਹੁਣ ਸਾਡੇ ਕੋਲ ਬਾਬਾ ਜੀ ਨੇ, ਬਾਬਾ ਸੁਖਵਿੰਦਰ ਸਿੰਘ ਭਿੱਲੀ, ਜਿਨ੍ਹਾਂ ਨੂੰ ਬਾਬਾ ਜੀ ਤੁਹਾਡੇ ਧਿਆਨ 'ਚ ਲਿਆ ਦਈਏ ਕਿ ਪਿੰਡ ਗੁਰੀਏ ਦੇ ਵਿੱਚ ਜਿਹੜੀ ਸਰਪੰਚੀ ਦਾ ਮਾਣ ਹਾਸਲ ਕੀਤਾ ਗਿਆ, ਸਾਹਿਬ ਹੱਥ ਵਡਿਆਈਆਂ ਜਿਸ ਭਾਵੇ ਤਿਸ ਦੇ। ਸੋ ਇਹਨਾਂ ਦੇ ਨਾਲ ਸਬੱਬ ਬਣਿਆ ਸਾਨੂੰ ਇੱਥੇ ਪਹੁੰਚਣ ਦਾ ਤੇ ਤੁਹਾਡੀ ਵੀ ਹਾਜ਼ਰੀ ਲਵਾਉਣਾ ਚਾਹਾਂਗੇ ਨਿਰਲੇਪ ਟੀਵੀ ਤੇ ਕਿ ਕਿਵੇਂ ਦੀਆਂ ਜਿਵੇਂ ਇੱਥੋਂ ਸੰਗਤਾਂ ਜਾਣੀਆਂ ਨੇ, ਸੰਗਤਾਂ ਦਾ ਹੜ੍ਹ ਆਇਆ ਹੋਣਾ ਦੋ ਤਰੀਕ ਨੂੰ, ਤਿੰਨ ਤਰੀਕ ਨੂੰ ਪੁਰਾਣਾ ਸ਼ਾਲਾ ਜ਼ਿਲ੍ਹਾ gurdaspur 'ਚ ਐਂਟਰ ਹੋਣਾ, ਤੇ ਪੁਰਾਣੇ ਸ਼ਾਲੇ ਸਵਾਗਤ ਨੂੰ ਲੈ ਕੇ ਕਿੱਦਾਂ ਦੀਆਂ ਤਿਆਰੀਆਂ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ।
ਅਸੀਂ ਹਰ ਸਾਲ ਹੀ ਬਾਬਾ ਜੀ ਦੇ ਨਾਲ ਵਿਚਾਰ ਵਟਾਂਦਰਾ ਕਰਕੇ ਤੇ ਹਰ ਸਾਲ ਹੀ ਚੰਡੀਦਾਸ ਆਈਦਾ, ਇਹਨਾਂ ਨਾਲ ਵਿਚਾਰ ਕਰਕੇ ਤੇ ਜੋ ਕਿ ਵੱਖ-ਵੱਖ ਲੰਗਰ ਜਿਹੜੇ ਨੇ ਸਾਰਿਆਂ ਨੂੰ ਸੰਦੇਸ਼ ਜਿਹੜਾ ਉਹ ਅਸੀਂ ਭੇਜਦੇ ਰਹਿੰਦੇ ਹਾਂ।
ਹਾਂਜੀ ਹਾਂਜੀ। ਜੀ। ਜੀ ਜੀ। ਜੀ ਜੀ।
ਇਸੇ ਤਰ੍ਹਾਂ ਹੀ ਪੁਰਾਣਾ ਸ਼ਾਲਾ ਚੌਂਕ ਦੇ ਵਿੱਚ ਜਿਹੜਾ ਉਹ ਭਰਵਾਂ ਸਵਾਗਤ ਜਿਹੜੀ ਇੱਥੋਂ ਚੰਡੀਦਾਸ ਤੋਂ ਸੰਗਤ ਜਾਣੀ ਹੈ।
ਜੀ ਜੀ। ਜੀ ਜੀ।
ਦੋ ਤਰੀਕ ਨੂੰ ਜਿਹੜਾ ਇੱਥੋਂ ਚੱਲਣਾ ਉਹ ਰਾਤ ਨੂੰ ਨੌਸ਼ਹਿਰੇ, ਤਿੰਨ ਤਰੀਕ ਨੂੰ ਸਵੇਰੇ ਸੱਤ ਵਜੇ ਜਿਹੜਾ ਉਹ ਪੁਰਾਣੇ ਸ਼ਾਲੇ ਪਹੁੰਚ ਜਾਣਾ ਵਾ।
ਜੀ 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 ਜੀ।
ਤਿੰਨ ਤਰੀਕ ਰਾਤ ਨੂੰ ਜੋੜੇ ਛਿੱਤਰਾਂ ਤੇ ਚਾਰ ਤਰੀਕ ਨੂੰ ਸਵੇਰੇ ਚਾਰ ਵਜੇ ਜਿਹੜੀਆਂ ਸੰਗਤਾਂ ਨੇ ਉਹ ਜਿਹੜੀਆਂ ਸੰਗਤਾਂ ਨੇ ਡੇਰਾ ਬਾਬਾ ਨਾਨਕ ਨੂੰ ਚਾਲੇ ਪੈ ਜਾਣੀਆਂ ਨੇ, ਕੂਚ ਕਰ ਜਾਣੀਆਂ।
ਜੀ ਜੀ। ਹਾਂਜੀ ਕੂਚ ਕਰ ਜਾਣੀਆਂ ਨੇ।
ਇਹ ਕਰਕੇ ਅਸੀਂ ਹਰ ਸਾਲ ਹੀ ਜਿਹੜਾ ਪ੍ਰਸ਼ਾਸਨ ਵੀ ਸਾਡੀ ਬਹੁਤ ਮਦਦ ਕਰਦਾ।
ਪ੍ਰਸ਼ਾਸਨ ਦੀ ਗੱਲ ਕੀਤੀ ਆ, ਮੇਰੇ ਧਿਆਨ 'ਚ ਆ ਗਿਆ ਬਾਬਾ ਜੀ ਕਿ ਜਿਵੇਂ ਹੁੱਲੜਬਾਜ਼ ਬੁਲਟ ਮੋਟਰਸਾਈਕਲਾਂ ਤੇ ਪਟਾਕੇ ਮਾਰਨ ਵਾਲੇ ਹੁੰਦੇ ਨੇ ਤੇ ਟਰੈਕਟਰਾਂ ਦੇ ਉੱਤੇ ਉੱਚੀਆਂ ਆਵਾਜ਼ਾਂ ਦੇ ਵਿੱਚ ਜਿਹੜੇ ਕੰਨ ਪਾੜਵੀਆਂ ਆਵਾਜ਼ਾਂ ਹੁੰਦੀਆਂ, ਉਹਨਾਂ ਨੂੰ ਕੀ ਜਿਹੜੇ ਹੁੱਲੜਬਾਜ਼ ਨੇ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਵੇਖੋ ਜੀ, ਅਸੀਂ ਉਹਨਾਂ ਨੂੰ ਸਖਤ ਤਾੜਨਾ ਕਰਦੇ ਹਾਂ।
ਜੀ।
ਹੁੱਲੜਬਾਜ਼ ਜਿਹੜੇ ਹੁੰਦੇ ਨੇ ਉਹ ਜਿਹੜੇ ਸੇਵਾਦਾਰ ਉਹਨਾਂ ਨੂੰ ਤੰਗ ਪਰੇਸ਼ਾਨ ਕਰਦੇ ਨੇ। ਤੁਹਾਡੇ ਵਾਲੀ ਗੱਲ ਬਿਲਕੁਲ ਸੱਚ ਆ।
ਜੀ ਜੀ।
ਅਸੀਂ ਐਕਤਾਂ ਵੀ ਉਹਨਾਂ ਨੂੰ ਤੁਹਾਡੇ ਨਿਰਲੇਪ ਟੀਵੀ ਰਾਹੀਂ, ਚੈਨਲ ਰਾਹੀਂ ਅਸੀਂ ਉਹਨਾਂ ਨੂੰ ਇੱਕ ਤਾੜਨਾ ਕਰਦੇ ਹਾਂ ਵੀ ਜੇ ਕਿਸੇ ਨੇ ਵੀ ਕੀਤੀ ਹੁੱਲੜਬਾਜ਼ੀ ਤੇ ਜੇ ਸਾਡੇ ਸੇਵਾਦਾਰਾਂ ਨੇ ਉਹਨਾਂ ਨੂੰ ਫੰਡਿਆ ਤਾਂ ਉਹਨਾਂ ਦੀ ਫਿਰ ਜ਼ਿੰਮੇਵਾਰੀ ਹੋਏਗੀ।
ਜੀ ਜੀ ਜੀ। ਹਾਂਜੀ ਹਾਂਜੀ ਹਾਂਜੀ।
ਅਸੀਂ S S P Gurdaspur, S S P Hoshiarpur.
ਪੁਰ।
ਜੀ ਜੀ
ਹਾਂਜੀ, ਅਸੀਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਜੇ ਤਾਂ ਪਿਛਲੇ ਸਾਲ ਪੁਰਾਣਾ ਸ਼ਾਲਾ ਦੀ ਪੁਲਿਸ ਉਹਨਾਂ ਨੇ ਮਤਲਬ ਆਪਣੀ ਜਿਹੜੀ ਹਦੂਦ ਆ ਜਿਹੜੀ ਅੰਦਰ ਉਹਨਾਂ ਦੇ ਆਉਂਦਾ, ਉਹਨਾਂ ਨਾਲ ਜਿਹੜਾ ਪ੍ਰਸ਼ਾਸਨ ਨੇ ਪੁਲਿਸ ਲਾਈ ਹੋਈ ਸੀ, ਅੱਗੇ gurdaspur ਵਾਲਿਆਂ ਸਦਰ ਵਾਲਿਆਂ ਲਾਈ ਆ ਜੀ, ਅੱਗੇ ਫਿਰ ਜੌੜੇ ਛਿੱਤਰਾਂ ਵਾਲੇ, ਇਸੇ ਤਰ੍ਹਾਂ ਡੇਰੇ ਵਾਲਿਆਂ ਨੇ।
ਜੀ ਜੀ ਹਾਂਜੀ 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 ਹਾਂਜੀ।
ਹਾਂਜੀ
ਸੰਗਤ ਦੇ ਵਿੱਚ ਵੀ ਵਣ ਵਣ ਦੀ ਲੱਕੜੀ ਹੁੰਦੀ ਹੈ, ਜਿਵੇਂ ਕਈ ਹੁੰਦੇ ਨੇ ਬਟੂਏ ਮਾਰਨ ਵਾਲੇ ਲੁਟੇਰੇ ਕਿਸਮ ਦੇ, ਉਹ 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 ਵੀ ਮੁਸ਼ਕਲਾਂ ਜਿਹੜੀਆਂ ਕਈ ਵਾਰੀ ਆਉਂਦੀਆਂ ਨੇ।
ਹਾਂਜੀ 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 ਉਹ ਵੀ ਉਹਨਾਂ ਦੇ ਮੋਬਾਇਲ ਵੀ ਕੱਢ ਲੈਂਦੇ ਨੇ, ਬਟੂਏ ਵੀ ਕੱਢ ਲੈਂਦੇ ਨੇ।
ਜੀ ਜੀ
ਅਸੀਂ ਉਹਨਾਂ ਨੂੰ ਵੀ ਤਾੜਨਾ ਕਰਦੇ ਹਾਂ, ਜੇ ਕੋਈ ਕਾਬੂ ਆ ਗਿਆ ਤੇ ਉਹਨਾਂ ਨੂੰ ਐ ਨੰਗਾਂ ਦੇ ਬਾਟੇ ਵਾਂਗੂ ਮਾਂਜਾਂਗੇ।
ਹਾਂਜੀ,
ਤੇ ਜਿਹੜੇ ਮੋਟਰਸਾਈਕਲਾਂ ਵਾਲੇ ਨੇ, ਟਰੈਕਟਰਾਂ ਵਾਲੇ ਹੁੱਲੜਬਾਜ਼, ਉਹਨਾਂ ਨੂੰ ਵੀ ਅਸੀਂ ਤੁਹਾਡੇ ਨਿਰਲੇਪ ਟੀਵੀ ਰਾਹੀਂ ਸਖਤ ਤਾੜਨਾ ਕਰਦੇ ਹਾਂ।
ਠੀਕ ਹੈ ਜੀ, ਠੀਕ ਹੈ। ਹਾਂਜੀ ਜੀ,
ਜੇ ਉਹਨਾਂ ਨੇ ਸ਼ੈਤਾਨੀ ਕੀਤੀ, ਸੰਗਤ ਦੇ ਵਿੱਚ ਖਰਾਬੀ ਕੀਤੀ, ਮਰਜ਼ਾਦਾ ਵਿੱਚ ਹੀ ਰਹਿਣ ਤੇ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦੇ ਜਾਣ ਤੇ ਸਾਰੀ ਮਨ ਦੀ ਜਿਹੜੀ ਆਸਾ ਉਹਨਾਂ ਦੀ ਵੀ ਪੂਰੀ ਹੋਏਗੀ।
ਮਰਿਆਦਾ 'ਚ ਰਹਿਣਾ, ਜੀ ਜੀ ਜੀ, ਠੀਕ ਹੈ ਜੀ।
ਪਰ ਐਨ ਧਿਆਨ ਦੇ ਨਾਲ ਰੱਖ ਕੇ ਮਤਲਬ ਜਿਹੜੇ ਇਹ ਚਾਲੇ ਪਾਉਣੇ ਨੇ, ਜਿਸ ਤਰ੍ਹਾਂ ਇਹ ਦੱਸਿਆ ਵਾ।
ਹਾਂਜੀ,
ਹਾਂਜੀ, ਤੇ ਬਾਬਾ ਜੀ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਸੰਗਤ ਲੈ ਕੇ ਇੱਥੋਂ ਜਿਹੜੇ ਜਾਂਦੇ ਨੇ ਤੇ ਸਾਰੀ ਦੁਨੀਆ ਜਿਹੜੀ ਆ ਡੇਰੇ ਤੱਕ ਤਰਦੀ, ਜੋ ਅਰਦਾਸ ਬੇਨਤੀ ਕਰਦੇ ਨੇ, ਮਨ ਦੀ ਭਾਵਨਾ ਕਰਦੇ ਹੋ, ਸਾਰਿਆਂ ਦੀ ਪੂਰੀ ਹੁੰਦੀ ਹੈ ਜੀ। ਹਾਂਜੀ, ਚੜ੍ਹਦੀ ਕਲਾ ਹੁੰਦੀ ਹੈ ਜੀ।
ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਹੋਰ ਇਹਨਾਂ ਤੋਂ ਇਲਾਵਾ ਸਾਡੇ ਨਾਲ ਬਾਬਾ ਜੀ ਨੇ, ਮਾਫ ਕਰਨਾ, ਬਲਜੀਤ ਸਿੰਘ ਜੀ ਖਾਲਸਾ ਜੋ ਚੇਅਰਮੈਨ ਬਣੇ ਨੇ ਨਵ ਨਿਯੁਕਤ ਆਪਣਾ ਮਾਰਕੀਟ ਕਮੇਟੀ ਦੀਨਾਨਗਰ ਦੇ, ਉਹਨਾਂ ਦੀ ਵੀ ਹਾਜ਼ਰੀ ਲਵਾਉਣਾ ਚਾਹਾਂਗੇ। ਸੋ ਇਸ ਪਵਿੱਤਰ ਜਿੱਦਾਂ ਦਿਹਾੜਾ ਆ ਰਿਹਾ ਚੋਲਾ ਸਾਹਿਬ ਦਾ ਮੇਲਾ, ਤੇ ਉਧਰੋਂ ਮਾਨ ਸਤਿਕਾਰ ਮਿਲਿਆ ਸਰਕਾਰ ਵੱਲੋਂ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤੇ ਨਿਰਲੇਪ ਟੀਵੀ ਦਾ ਬਹੁਤ ਬਹੁਤ ਧੰਨਵਾਦ ਅਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ, ਗੁਰੂ ਰਾਮਦਾਸ ਜੀ ਮਹਾਰਾਜ ਦਾ ਬਹੁਤ ਬਹੁਤ ਸ਼ੁਕਰਾਨਾ ਜੀ। ਸਭ ਤੋਂ ਪਹਿਲਾਂ ਪਿੰਡ ਦੀ ਉਹਨਾਂ ਨੇ ਸਰਪੰਚੀ ਝੋਲੀ ਪਾਈ ਆ ਤੇ ਹੁਣ ਪਾਰਟੀ ਨੇ ਵੀ ਸਤਿਕਾਰ ਵਜੋਂ ਚੇਅਰਮੈਨੀ ਦਿੱਤੀ ਆ ਮਾਰਕੀਟ ਕਮੇਟੀ ਦੀਨਾਨਗਰ ਦੀ।
ਜੀ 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 ਜੀ
ਤੇ ਅੱਜ ਅਸੀਂ ਬਾਬਾ ਮਹਿੰਗਾ ਦਾਸ ਜੀ ਕੋ, ਮਹਿੰਗਾ ਸਿੰਘ ਜੀ ਕੋ ਆਪਣੇ ਆਸ਼ੀਰਵਾਦ ਲੈਣ ਆਏ ਆ ਕਿ ਰਾਜਨੀਤਿਕ ਖੇਤਰ ਦੇ ਵਿੱਚ ਅੱਜ ਸਾਨੂੰ ਸਟੈਂਡ ਮਿਲਿਆ ਤੇ ਅੱਗੇ ਰਾਜਨੀਤੀ ਅਸੀਂ ਸਾਫ਼ ਅਤੇ ਸੁਥਰੀ ਤਰੀਕੇ ਨਾਲ ਕਰੀਏ, ਜਿਸ ਨਾਲ ਇਲਾਕੇ ਵਿੱਚ ਵੀ ਆਪਣਾ ਮਾਨ ਸਨਮਾਨ ਬਣਿਆ ਰਹੇ, ਇੱਜ਼ਤ ਬਣੀ ਰਹੇ।
ਸੁਥਰੀ ਗੱਲ। ਹਾਂਜੀ
ਤੇ ਸਭ ਤੋਂ ਜ਼ਿਆਦਾ ਇੱਜ਼ਤ ਆ, ਪੈਸਾ ਬਾਕੀ ਕੁਛ ਵੀ ਨਹੀਂ ਹੈਗਾ।
ਹਾਂਜੀ,
ਇਹ ਵੀ ਚੀਜ਼ਾਂ ਤਾਂ ਹੀ ਸ਼ੋਭਾ ਦਿੰਦੀਆਂ ਵਾ ਜੇ ਤੁਹਾਡੀ ਇੱਜ਼ਤ ਆ। ਤੇ ਤੇ ਇਲਾਕੇ ਦੀ ਸੰਗਤ ਵਿੱਚ ਨਾਲੇ ਇਸ ਵਕਤ ਹੁਣ ਨਾਲੇ ਚੋਲਾ ਸਾਹਿਬ ਦਾ ਵੀ ਆਪਣਾ ਸੰਗ ਦਾ ਆ ਰਿਹਾ ਨਾ, ਦੋ ਤਿੰਨ ਤਰੀਕ ਪਿੰਡ ਪੁਰਾਣਾ ਸ਼ਾਲਾ ਪੁੱਜਣਗੇ।
ਠੀਕ ਹੈ ਜੀ।
ਤੇ ਇਸ ਇਲਾਕੇ ਦੀ ਸਮੂਹ ਸੰਗਤ ਨੂੰ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਸਾਰਿਆਂ ਨੇ ਹੁਮ ਹੁਮਾ ਕੇ ਪਹੁੰਚਣਾ ਤੇ ਸਾਰਿਆਂ ਨੇ ਹੀ ਸਤਿਕਾਰ ਕਰਨਾ। ਤੇ ਜਿਹੜੇ ਆ ਨੌਜਵਾਨ ਪੀੜ੍ਹੀ, ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਸਾਰੇ ਸਤਿਕਾਰ ਨਾਲ ਆਉਣ, ਆਪਣੀਆਂ ਮਨੋਕਾਮਨਾ ਜੋ ਸੁੱਖਣਾ ਅਰਦਾਸਾਂ ਆਪਣੀਆਂ ਪੂਰੀਆਂ ਹੋਣ। ਹੁੱਲੜਬਾਜੀ ਕਰਕੇ ਐਵੇਂ ਪਾਪਾਂ ਦੇ ਵਡਭਾਗੀ ਨਾ ਬਣੋ ਤੇ ਆਓ ਆਪਣੀ ਮਨ ਦੀ ਸ਼ਾਂਤੀ ਹੈ, ਇੱਥੇ ਆਣ ਕੇ ਆਪਣੇ ਦਸ ਸੰਗ ਦੀ ਸੇਵਾ ਕਰੋ, ਆਣ ਕੇ ਦਰਸ਼ਨ ਦੀਦਾਰੇ ਕਰੋ, ਮਹਾਰਾਜ ਦੀਆਂ ਬਖਸ਼ਿਸ਼ਾਂ ਲਵੋ ਅਤੇ ਸਿੱਖੀ ਸਰੂਪ ਵਿੱਚ ਆਓ।
ਜੀ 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 ਜੀ
ਇੰਨਾ ਹੀ ਕਹਿਣਾ ਚਾਹੁੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਗੁਰਮਤਿ ਨੂੰ ਅਪਣਾਇਆ ਹੀ ਨਾ, ਨਾਮ ਜਪਿਆ ਹੀ ਨਾ, ਤੇ ਉਮਰ ਜਿਹੜੀ ਆ ਸਾਡੀ ਅਜਾਈਂ ਚਲੇ ਜਾਣੀ ਆ ਤੇ ਮੁੜ ਨਹੀਂ ਆਉਣਾ।
ਜੀ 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 ਠੀਕ ਹੈ ਜੀ।
ਲੱਖ ਧਰਮ ਲੱਖ ਦਾਨ ਕਰ, ਲੱਖ ਲੱਖ ਕਰੇ ਉਪਾਏ, ਜਨਮ ਅਮੋਲਕ ਤਾਂ ਮਿਲੇ, ਨਾਮ ਬਿਨਾ ਬਿਰਥਾ ਕਿਉਂ ਜਾਏ। ਨਾਮ ਤੋਂ।
ਵਾਹਿਗੁਰੂ ਜੀ ਵਾਹਿਗੁਰੂ ਖਾਲਸਾ ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਸੋ ਇਹ ਸਨ ਅ, ਬਾਬਾ ਮਹਿੰਗਾ ਸਿੰਘ ਜੀ, ਜਿਨ੍ਹਾਂ ਨੇ ਦੱਸਿਆ ਕਿ ਦੋ ਤਰੀਕ ਨੂੰ, ਦੋ ਮਾਰਚ ਨੂੰ ਹਰ ਸਾਲ ਦੀ ਤਰ੍ਹਾਂ ਬੜੀ ਸਰਧਾ ਭਾਵਨਾ ਤੇ ਉਤਸ਼ਾਹ ਦੇ ਨਾਲ ਜਿਵੇਂ ਇਲਾਕਾ ਇਲਾਕੇ ਦੀਆਂ ਸੰਗਤਾਂ ਦੇ ਵਿੱਚ ਡੇਰਾ ਬਾਬਾ ਨਾਨਕ ਤੱਕ ਮੁਕੇਰੀਆਂ gurdaspur ਮੁੱਖ ਮਾਰਗ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਜਿੰਨੇ ਵੀ ਵੱਡੀ ਤਾਦਾਦ ਦੇ ਵਿੱਚ ਪਿੰਡ ਨੇ, ਪਿੰਡ ਪੱਧਰ ਦੀਆਂ ਸੰਗਤਾਂ ਦੇ ਵਿੱਚ ਭਾਰੀ ਉਤਸ਼ਾਹ ਨਜ਼ਰ ਆ ਰਿਹਾ ਇਸ ਸੰਗ ਦੇ ਮੇਲੇ ਨੂੰ ਲੈ ਕੇ। ਉੱਥੇ ਹੀ ਬਾਬਾ ਜੀ ਨੇ ਦੱਸਿਆ ਕਿ ਉਹਨਾਂ ਵੱਲੋਂ ਵੀ ਤਿਆਰੀਆਂ ਜਿਹੜੀਆਂ ਨੇ ਪੂਰੀਆਂ ਮੁਕੰਮਲ ਕਰ ਲਈਆਂ ਗਈਆਂ ਨੇ ਤੇ ਖਾਸ ਕਰਕੇ ਜਿਵੇਂ ਬਾਬਾ ਸੁਖਵਿੰਦਰ ਸਿੰਘ ਭਿੱਲੀ, ਅ, ਬਲਜੀਤ ਸਿੰਘ ਖਾਲਸਾ ਜੀ, ਬਾਬਾ ਮਹਿੰਗਾ ਸਿੰਘ ਜੀ, ਇਹਨਾਂ ਵੱਲੋਂ ਖਾਸ ਕਰਕੇ ਹਰ ਸਾਲ ਦੀ ਤਰ੍ਹਾਂ ਜਿਵੇਂ ਮੁਸ਼ਕਲਾਂ ਆਉਂਦੀਆਂ ਨੇ ਜੇਬ ਕਤਰਿਆਂ ਵਾਸਤੇ, ਜਿਵੇਂ ਕਈ ਬਟੂਏ ਮਾਰ ਹੁੰਦੇ ਨੇ ਜਾਂ ਹੁੱਲੜਬਾਜ਼ ਜਿਹੜੇ ਹੁੰਦੇ ਨੇ ਬੁਲਟ ਦੇ ਪਟਾਕੇ ਮਾਰਨ ਵਾਲੇ ਜਾਂ ਟਰੈਕਟਰਾਂ ਦੇ ਉੱਪਰ ਜਿਹੜੇ ਉੱਚੀ ਆਵਾਜ਼ ਦੇ ਵਿੱਚ ਕੰਨ ਪਾੜਵੀਆਂ ਆਵਾਜ਼ਾਂ ਛੱਡਣ ਵਾਲੇ, ਉਹਨਾਂ ਨੂੰ ਦੱਸਿਆ ਸਖਤ ਲਫ਼ਜ਼ਾਂ ਦੇ ਵਿੱਚ ਉਹਨਾਂ ਨੇ ਚੇਤਾਵਨੀ ਦਿੱਤੀ ਹੈ ਕਿ ਉਹ ਆਪਣੀਆਂ ਹਰਕਤਾਂ ਤੋਂ ਇਸ ਵਾਰ ਬਾਜ਼ ਆ ਜਾਣ, ਕਿਉਂਕਿ ਜੋੜ ਮੇਲਿਆਂ ਤੇ ਇੱਕ ਨੁਕਸਾਨ ਵੀ ਹੋ ਚੁੱਕੇ ਨੇ। ਜਿਵੇਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਪਿੱਛੇ ਕੁਝ ਸਮਾਂ ਪਹਿਲਾਂ ਇੱਕ gurdaspur ਜ਼ਿਲ੍ਹੇ ਦੇ ਨਾਲ ਸੰਬੰਧਿਤ ਜੋ ਨੌ- ਨੌਜਵਾਨ ਸੀ ਪ੍ਰਦੀਪ ਸਿੰਘ, ਉਹਦਾ ਉੱਥੇ ਕਤਲ ਵੀ ਹੋ ਗਿਆ ਸੀ। ਇਸ ਕਰਕੇ ਇਹਦੇ ਬੜੇ ਘਾਤਕ ਜਿਹੜੇ ਪਰਿਣਾਮ ਨੇ, ਘਾਤਕ ਨਤੀਜੇ ਨੇ। ਸੋ ਮਰਿਆਦਾ ਦੇ ਵਿੱਚ ਉਹਨਾਂ ਦੱਸਿਆ ਕਿ ਗੁਰ ਮਰਿਆਦਾ ਦੇ ਵਿੱਚ ਰਹਿ ਕੇ ਜੇਕਰ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਨੇ ਤੇ ਇਹਨਾਂ ਹਰਕਤਾਂ ਤੋਂ ਬਾਜ਼ ਆ ਜਾਓ, ਹੁੱਲੜਬਾਜ਼ੀ ਤੋਂ, ਤੇ ਗੁਰੂ ਘਰ ਦੀਆਂ ਜਿਹੜੇ ਖੁਸ਼ੀਆਂ ਪ੍ਰਾਪਤ ਕਰਨੀਆਂ ਨੇ ਫਿਰ ਮਰਿਆਦਾ ਦੇ ਵਿੱਚ ਰਹਿ ਕੇ ਕਦਮ ਕਦਮ ਚੱਲ ਕੇ ਗੁਰੂ ਕੇ ਹਰਜਸ ਵਾਹਿਗੁਰੂ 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 ਦਾ ਜਾਪ ਕਰਦਿਆਂ ਸਾਰੀਆਂ ਸੰਗਤਾਂ ਜਿੱਦਾਂ ਚੱਲਦੀਆਂ ਨੇ ਉੱਦਾਂ ਹਾਜ਼ਰੀਆਂ ਭਰੋ ਤੇ ਜੇਕਰ ਪਾਪਾਂ ਦੇ ਭਾਗੀ ਬਣਨਾ ਉਹ ਉਹਨਾਂ ਦੀ ਮਰਜ਼ੀ ਹੈ। ਹੁਣ ਤੱਕ ਲਈ ਇੰਨਾ ਹੀ। ਸਹਿਯੋਗੀ ਕੈਮਰਾ ਪਰਸਨ ਅਰਸ਼ਦੀਪ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, ਨਿਰਲੇਪ ਟੀਵੀ, gurdaspur।